ਹੈਲੋ, ਹਾਏ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? I hope ਸਾਰੇ ਵਧੀਆ ਹੋਵੋਗੇ ਜੀ। ਸੋ ਅੱਜ ਤੁਹਾਡੇ ਲਈ ਫਿਰ ਤੋਂ ਇੱਕ ਨਵੀਂ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਹਾਂਜੀ, ਮਸਲੀਨ ਕੋਟਨ ਦੇ ਸੂਟ ਨੇ ਜੀ, ਪੂਰੇ ਐਨ ਪਰਫੈਕਟ ਸੂਟ ਨੇ ਜੀ। ਤੁਸੀਂ ਦੇਖ ਸਕਦੇ ਹੋ, ਇਹਦੇ ਬਾਟਮ ਤੇ ਵੀ ਵਰਕ ਕੀਤਾ ਹੋਇਆ, ਸ਼ਰਟ ਤੇ ਤਾਂ ਹੋਣਾ ਹੀ ਹੈ, ਨਾਲ ਦੁਪੱਟੇ ਵੀ ਕੋਈ ਕੱਟ ਵਰਕ ਵਾਲੇ ਨੇ, ਕੋਈ ਲੈਸਸ ਵਾਲੇ ਨੇ, ਸਾਰੇ ਬਹੁਤ ਵਧੀਆ ਕਲੈਕਸ਼ਨ ਹੈ ਜੀ। ਮਸਲੀਨ ਕੋਟਨ ਦੀ ਕਲੈਕਸ਼ਨ ਹੈ ਜੀ। 2.5 ਮੀਟਰ ਸ਼ਰਟ ਦਾ ਕੱਪੜਾ ਹੋਏਗਾ ਤੇ 2.5 ਮੀਟਰ ਬਾਟਮ ਤੇ 2.5 ਮੀਟਰ ਹੀ ਦੁਪੱਟਾ। ਹਾਂਜੀ, ਇੱਥੇ 3 ਦਾ ਕੰਬੋ ਮਿਲ ਜੂਗਾ ਤੁਹਾਨੂੰ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਵੇ, ਪਲੀਜ਼ ਇਹਦਾ ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਤੇ ਸੈਂਡ ਕਰ ਦਿਓ ਜੀ। ਹਾਂਜੀ, WhatsApp number ਉੱਪਰ ਮੈਂਸ਼ਨ ਕੀਤਾ ਹੁੰਦਾ ਜੀ ਹਰ ਵਾਰੀ। ਤੇ ਇਹਦੀ ਸ਼ਿਪਿੰਗ ਹੋਊਗੀ ਜੀ ਫ੍ਰੀ। ਹਾਂਜੀ, ਸ਼ਿਪਿੰਗ ਇਹਦੀ ਫ੍ਰੀ ਹੋਊਗੀ ਜੀ। ਸੂਟ ਦਾ ਰੇਟ ਹੈਗਾ ਜੀ 1250 ਰੁਪਏ ਜੀ। ਹਾਂਜੀ, ਸਹੀ ਸੁਣਿਆ, 1250 ਰੁਪਏ ਦਾ ਸੂਟ ਮਿਲੇਗਾ ਜੀ, ਸ਼ਿਪਿੰਗ ਫ੍ਰੀ ਹੋਊਗੀ ਜੀ। ਤੁਸੀਂ ਆਪਣਾ ਐਡਰੈਸ ਪੂਰਾ ਸੈਂਡ ਕਰਿਓ ਜੀ, ਠੀਕ ਹੈ ਜੀ। Name, city, village, pin code, house number, phone number. ਹਾਂਜੀ, ਤੇ ਜਦੋਂ ਪਾਰਸਲ ਆ ਜਾਵੇ ਤੁਹਾਡੇ ਘਰੇ, ਉਹਨੂੰ ਓਪਨ ਕਰਨ ਤੋਂ ਪਹਿਲਾਂ ਜੀ ਵੀਡੀਓ ਬਣਾਉਣੀ ਸਟਾਰਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਈ ਵਾਰੀ ਹੁੰਦਾ ਨਾ ਕਿ ਕੁਛ ਪਾਰਸਲ ਫੜਾਉਣ ਵਾਲੇ ਵੀ ਵਿੱਚੋਂ ਹੇਰਾਫੇਰੀ ਕਰ ਜਾਂਦੇ ਨੇ ਜੀ, ਤਾਂ ਕਿ ਤੁਹਾਨੂੰ ਪਾਰਸਲ ਰੋਂਗ ਨਾ ਪਹੁੰਚ ਜਾਏ, ਜਾਂ ਕਈ ਵਾਰੀ ਮਿਸਟੇਕ ਬਾਈ ਮਿਸਟੇਕ ਨਾਲ ਵੀ ਗਲਤ ਆ ਜਾਂਦਾ। ਸੋ ਉਹਨੂੰ ਓਪਨ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਵੀਡੀਓ ਜ਼ਰੂਰ ਬਣਾਇਆ ਕਰੋ ਜੀ। ਸੋ ਅਗਰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਐਂਡ ਡੇਲੀ ਅਪਡੇਟ ਲਈ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਗਰ ਕਿਸੇ ਨੇ ਰੀਸੇਲਿੰਗ ਦਾ ਕੰਮ ਕਰਨਾ, ਘਰ ਬੈਠ ਕੇ ਆਨਲਾਈਨ ਕੱਪੜੇ ਦਾ ਕੰਮ ਕਰਨਾ, ਤੇ ਉਹ ਵੀ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਮੈਸੇਜ ਜ਼ਰੂਰ ਕਰਨ। Thank you.